Jaswinder Singh Bitta ਦੇ YouTube channel ਤੇ ਤੁਹਾਡਾ ਸਵਾਗਤ। ਅੱਜ ਪੰਜਾਬ ਦੇ ਵਿੱਚ ਇੱਕ ਵੱਡੀ ਖਬਰ ਆ ਰਹੀ ਹੈ। ਪੰਜਾਬ ਦੇ ਵਿੱਚ ਅਮਰੂਦਾਂ ਦੇ ਬਾਗਾਂ ਦੇ ਲੱਗੇ ਦਰਖਤਾਂ ਸੰਬੰਧੀ 137 ਕਰੋੜ ਰੁਪਏ ਦਾ ਜਿਹੜਾ ਘਪਲਾ ਹੋਇਆ ਔਰ ਐਕਵਾਇਰ ਕੀਤੀ ਗਈ ਜ਼ਮੀਨ ਫਰਜ਼ੀ ਤਰੀਕੇ ਨਾਲ ਅਮਰੂਦਾਂ ਦੇ ਬਾਗ ਦਿਖਾਏ ਗਏ। ਦੋ ਆਈਏਐਸ ਅਫਸਰਾਂ ਦੀਆਂ ਸ਼ਮੂਲੀਅਤ ਦੇ ਵਿੱਚ ਆਏ, ਇੱਕ ਆਈਏਐਸ ਅਫਸਰ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਤੇ ਇੱਕ ਐਕਸਾਈਜ਼ ਐਂਡ ਟੈਕਸੇਸ਼ਨ ਕਮਿਸ਼ਨਰ ਜਿਹੜੇ ਨੇ ਵਰਨ ਰੂਜ਼ਮ, ਦੂਜੇ ਰਜੇਸ਼ ਧੀਮਾਨ, ਦੋਨਾਂ ਦੀਆਂ ਧਰਮ ਪਤਨੀਆਂ ਦੇ ਨਾਮ ਇਹਦੇ ਵਿੱਚ ਆਏ। ਔਰ ਹੋਇਆ ਮਾਮਲਾ ਕੀ ਕਿ 1 ਏਕੜ ਦੇ ਵਿੱਚ ਅਮਰੂਦਾਂ ਦੇ ਜਿਹੜੇ ਬੂਟੇ ਸਨ 132 ਲੱਗ ਸਕਦੇ ਨੇ, ਲੇਕਿਨ ਦਿਖਾਏ ਕਿ 2500 ਬੂਟਾ ਜਿਹੜਾ ਉਹਦੇ 'ਚ ਲੱਗਿਆ। ਅਮਰੂਦਾਂ ਦੇ ਬਾਗਾਂ ਦੇ ਦਰਖਤਾਂ ਦਾ ਮੁਆਵਜ਼ਾ 137 ਕਰੋੜ ਰੁਪਏ ਦਾ ਘੁਟਾਲਾ ਹੋਇਆ। ਹੁਣ ਤੱਕ 21 ਲੋਕਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਅੱਜ ਈਡੀ ਨੇ ਇਸੇ ਸੰਬੰਧੀ ਛਾਪੇਮਾਰੀ ਵੀ ਕੀਤੀ ਹੈ ਔਰ ਪੰਜਾਬ ਸਰਕਾਰ ਵੱਲੋਂ ਐਕਵਾਇਰ ਕੀਤੀ ਜਾਣ ਵਾਲੀ ਜ਼ਮੀਨ ਦੇ ਵਿੱਚ ਫਰਜ਼ੀ ਤਰੀਕੇ ਨਾਲ ਅਮਰੂਦਾਂ ਦੇ ਬਾਗ ਦਿਖਾਏ ਗਏ, ਕਰੋੜਾਂ ਰੁਪਏ ਦੀ ਜਿਹੜੀ ਹੈ ਮੁਆਵਜ਼ਾ ਲਿਆ ਗਿਆ। ਈਡੀ ਨੇ ਇਹਦੀ ਜਾਂਚ ਤੇਜ਼ ਕਰ ਦਿੱਤੀ ਹੈ ਔਰ ਚੰਡੀਗੜ੍ਹ, ਮੋਹਾਲੀ ਤੇ ਫਿਰੋਜ਼ਪੁਰ ਸਮੇਤ 22 ਜਗ੍ਹਾ ਤੇ ਛਾਪੇਮਾਰੀ ਕੀਤੀ ਗਈ ਹੈ। ਔਰ ਇਹਦੇ 'ਚ ਹੁਣ ਤੱਕ ਜੋ ਵੀ ਸਾਹਮਣੇ ਆਇਆ ਉਹਦੇ 'ਚ ਵਰਨ ਰੂਜ਼ਮ ਆਈਏਐਸ ਅਧਿਕਾਰੀ ਹੈ, ਉਹਦੀ ਧਰਮ ਪਤਨੀ ਹੈ, ਉਹਦੇ ਤੇ ਦੋਸ਼ ਹੈ ਕਿ ਉਹਨਾਂ ਨੇ ਕਰੋੜਾਂ ਰੁਪਏ ਦਾ ਮੁਆਵਜ਼ਾ ਫਰਜ਼ੀ ਤਰੀਕੇ ਨਾਲ ਹਾਸਲ ਕੀਤਾ। ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਰਜੇਸ਼ ਧੀਮਾਨ ਦੀ ਪਤਨੀ ਵੀ ਇਸ ਕੇਸ ਦੇ ਵਿੱਚ ਕਥਿਤ ਤੌਰ ਤੇ ਦੋਸ਼ੀ ਨੇ। ਔਰ ਐਕਸਾਈਜ਼ ਐਂਡ ਟੈਕਸੇਸ਼ਨ ਕਮਿਸ਼ਨਰ ਦੇ ਜਿਹੜੇ ਵਰਨ ਰੂਜ਼ਮ ਹੈ, ਉਹਨਾਂ ਦੇ ਘਰ ਸੈਕਟਰ 20 ਚੰਡੀਗੜ੍ਹ ਦੇ ਵਿੱਚ ਛਾਪੇਮਾਰੀ ਕੀਤੀ ਔਰ ਇਸ ਘੁਟਾਲੇ ਨਾਲ ਜੁੜੇ ਜਿਹੜੇ ਪੁਖਤਾ ਸਬੂਤ ਮਿਲੇ ਨੇ। 30 ਜਨਵਰੀ ਨੂੰ ਮਾਮਲਾ ਇਹ ਪੰਜਾਬ ਵਿਜੀਲੈਂਸ ਨੇ ਬਾਗਬਾਨੀ ਵਿਕਾਸ ਅਧਿਕਾਰੀ ਜਸਪ੍ਰੀਤ ਸਿੰਘ ਸਿੱਧੂ ਨੂੰ ਗ੍ਰਿਫਤਾਰ ਕੀਤਾ ਸੀ। 180 ਏਕੜ ਜ਼ਮੀਨ ਜਿਹੜੀ ਮੋਹਾਲੀ ਦੇ ਪਿੰਡ ਬਾਕਰਪੁਰ ਦੇ ਲਾਗੇ ਲੱਗਦੀ ਹੈ, ਜਿਹਨੂੰ ਐਕਵਾਇਰ ਕੀਤਾ ਗਿਆ, ਜਿੱਥੇ ਏਅਰਪੋਰਟ ਬਣਨਾ ਸੀ, ਉੱਥੋਂ ਇਹ ਜ਼ਮੀਨ ਜਿਹੜੀ ਪਹਿਲਾਂ ਅਫਸਰਾਂ ਨੇ ਖਰੀਦੀ ਪਿੰਡਾਂ ਦੇ ਲੋਕਾਂ ਤੋਂ ਤੇ ਬਾਅਦ ਦੇ ਵਿੱਚ ਇਹਨੂੰ ਐਕਵਾਇਰ ਦੇ ਵਿੱਚ ਪਾ ਦਿੱਤਾ ਗਿਆ। 180 ਏਕੜ ਜ਼ਮੀਨ ਦੇ ਉੱਤੇ ਫਲਦਾਰ ਦਰਖਤ ਲਾਏ ਗਏ। ਜੇਐਸ ਸਿੱਧੂ ਜਿਹੜੇ ਨੇ ਐਚਡੀਓ ਹਾਰਟੀਕਲਚਰ ਡਿਵੈਲਪਮੈਂਟ ਅਫਸਰ, ਉਹਨਾਂ ਵੱਲੋਂ ਇਹਦਾ ਸਰਵੇ ਕੀਤਾ ਗਿਆ, ਨਿਰੀਖਣ ਕੀਤਾ, ਸਰਵੇਖਣ ਕੀਤਾ ਔਰ ਇੱਕ ਵਾਰ ਜ਼ਮੀਨ ਤੇ ਉਹਨਾਂ ਨੇ ਗਏ ਤੇ ਇਹ ਜ਼ਮੀਨ ਦੀ ਰਿਪੋਰਟ ਤਿਆਰ ਕੀਤੀ। ਫਿਰ ਇਹਦੀ ਜ਼ਮੀਨ ਦੀ ਜਿਹੜੀ ਹੈ ਲੀਗਲ ਰਿਪੋਰਟ ਤਿਆਰ ਕੀਤੀ, ਗਮਾਡਾ ਨੂੰ ਦਿੱਤੀ ਗਈ ਤੇ ਕਿਹਾ ਗਿਆ ਕਿ ਇਹਦੇ ਵਿੱਚ ਅਮਰੂਦਾਂ ਦੇ ਬੂਟੇ ਲੱਗੇ ਆ ਔਰ ਅਮਰੂਦਾਂ ਦੇ ਬੂਟੇ ਦਾ ਸਭ ਤੋਂ ਜ਼ਿਆਦਾ ਜਿਹੜਾ ਮੁਆਵਜ਼ਾ ਮਿਲਦਾ ਹੈ, ਕਿਉਂਕਿ ਉਹ ਸਭ ਤੋਂ ਜ਼ਿਆਦਾ ਲੰਬੀ ਉਮਰ ਜਿਹੜਾ ਉਹ ਫਲ ਦਿੰਦਾ ਹੈ। ਇਸੇ ਦੌਰਾਨ ਪੰਜਾਬ ਦੇ ਆਈਏਐਸ ਅਧਿਕਾਰੀ ਵਰਨ ਰੂਜ਼ਮ, ਉਹਨਾਂ ਦੇ ਘਰ ਦੇ ਉੱਤੇ ਈਡੀ ਦੀ ਟੀਮ ਨੇ ਛਾਪੇਮਾਰੀ ਕੀਤੀ ਹੈ। ਜਿਹੜੇ ਮੌਜੂਦਾ ਐਕਸਾਈਜ਼ ਐਂਡ ਟੈਕਸੇਸ਼ਨ ਕਮਿਸ਼ਨਰ ਨੇ, ਉਹਨਾਂ ਦੇ ਘਰ ਦੇ ਪਿੱਛੇ ਇੱਕ ਪਾਰਕ ਦੇ ਵਿੱਚੋਂ ਕੁਝ ਫਟੇ ਹੋਏ ਦਸਤਾਵੇਜ਼ ਮਿਲੇ ਨੇ ਔਰ ਇਹਦੇ 'ਚ ਅਮਰੂਦ ਬਾਗ ਘੁਟਾਲੇ ਦਾ ਜ਼ਿਕਰ ਕੀਤਾ ਗਿਆ। ਈਡੀ ਨੂੰ ਸ਼ੱਕ ਹੈ ਕਿ ਇਹ ਫਾਈਲਾਂ ਪਾੜ ਕੇ ਸੁੱਟੀਆਂ ਗਈਆਂ।
ਵਰੁਣ ਰੂਜ਼ਮ ਦੀ ਧਰਮ ਪਤਨੀ ਤੇ ਦੋਸ਼ ਹੈ ਕਿ ਉਹਨੇ ਕਰੋੜਾਂ ਰੁਪਏ ਦਾ ਮੁਆਵਜ਼ਾ ਫਰਜ਼ੀ ਤਰੀਕੇ ਨਾਲ ਹਾਸਲ ਕੀਤਾ। ਹਾਲਾਂਕਿ ਬਾਅਦ ਦੇ ਵਿੱਚ ਜਦੋਂ ਇਹ FIR ਦਰਜ ਹੁੰਦੀ ਹੈ ਤਾਂ ਦੋ ਅਧਿਕਾਰੀ, ਡਿਪਟੀ ਕਮਿਸ਼ਨਰ ਜਿਹੜੇ ਫਿਰੋਜ਼ਪੁਰ ਤੇ ਸਾਬਕਾ ਡਿਪਟੀ ਕਮਿਸ਼ਨਰ ਵਰੁਣ ਰੂਜ਼ਮ, ਜਿਹੜੇ ਬਾਅਦ ਦੇ ਵਿੱਚ ਐਕਸਾਈਜ਼ ਐਂਡ ਟੈਕਸੇਸ਼ਨ ਕਮਿਸ਼ਨਰ ਦੇ ਚੇਅਰਮੈਨ ਆਪਣਾ ਕਮਿਸ਼ਨਰ ਬਣੇ, ਉਹਨਾਂ ਦੀ ਧਰਮ ਪਤਨੀ, ਦੋਨਾਂ ਨੇ ਜਦੋਂ ਸਕੰਜਾ ਕੱਸਿਆ ਗਿਆ, 21 ਲੋਕਾਂ ਦੇ ਖਿਲਾਫ ਇਹ ਮਾਮਲਾ ਦਰਜ ਹੋਇਆ। ਚਾਰ ਮੈਂਬਰਾਂ ਦੀ ਗ੍ਰਿਫਤਾਰੀ ਹੋਣ ਦੀ ਸੰਭਾਵਨਾ ਸੀ। ਹਾਈ ਕੋਰਟ ਤੋਂ ਇਹਨਾਂ ਨੇ ਬੇਲ ਲੈ ਲਈ ਤੇ ਕਹਿ ਦਿੱਤਾ ਕਿ ਜਿਹੜਾ ਮੁਆਵਜ਼ਾ ਲਿਆ ਸੀ ਉਹ ਜਮ੍ਹਾਂ ਕਰਾ ਦਿੰਦੇ ਆ। ਗਮਾਡਾ ਕੋਲ ਉਹ ਜਿਹੜਾ ਮੁਆਵਜ਼ਾ ਲਿਆ ਸੀ ਉਹ ਜਮ੍ਹਾਂ ਵੀ ਕਰਵਾ ਦਿੱਤਾ ਗਿਆ ਔਰ ਉਸ ਤੋਂ ਬਾਅਦ ਗਮਾਡਾ ਨੇ ਸਾਰਾ ਰਿਕਾਰਡ ਕਬਜ਼ੇ ਦੇ ਵਿੱਚ ਲਿਆ। ਅੱਜ ਸਵੇਰ ਤੋਂ ED ਦੇ ਅਧਿਕਾਰੀ ਛਾਪੇਮਾਰੀ ਕਰ ਰਹੇ ਸਨ ਔਰ ਉਹਨਾਂ ਦੇ ਘਰਾਂ ਨੂੰ, ਦਫ਼ਤਰਾਂ ਨੂੰ ਛਾਪੇਮਾਰੀ ਕੀਤੀ ਗਈ ਹੈ। ਜਿਹੜੇ ਘਰਾਂ ਦੇ ਅੰਦਰ ਸਨ ਉਹਨਾਂ ਨੂੰ ਅੰਦਰ ਬਿਠਾ ਲਿਆ ਗਿਆ, ਬਾਹਰੋਂ ਕਿਸੇ ਨੂੰ ਆਉਣ ਨਹੀਂ ਦਿੱਤਾ, ਫੋਨ ਦੀ ਇਜਾਜ਼ਤ ਨਹੀਂ ਦਿੱਤੀ। ਔਰ ਪਟਿਆਲਾ ਦੇ ਵਿੱਚ ਇੱਕ ਰਜੇਸ਼ ਧੀਮਾਨ, ਜਿਹੜੇ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਆ, ਉਹਨਾਂ ਦੇ CA, ਉਹਨਾਂ ਦੇ ਘਰ ਤੇ ਵੀ ਛਾਪਾ ਮਾਰਿਆ। ਅਨਿਲ ਉਹਨਾਂ ਦਾ ਨਾਮ ਹੈ ਔਰ ਉਹਨਾਂ ਤੋਂ ਵੀ ਕਾਗਜ਼ ਪੱਤਰ ਜਿਹੜੇ ਇਕੱਠੇ ਕੀਤੇ ਜਾ ਰਹੇ ਨੇ। ਇਹ ਮਾਮਲਾ ਕੀ ਸੀਗਾ ਕਿ ਏਅਰਪੋਰਟ ਰੋਡ ਮੋਹਾਲੀ ਦੇ ਵਿੱਚ ਗ੍ਰੇਟਰ ਮੋਹਾਲੀ ਡਿਵੈਲਪਮੈਂਟ ਅਥਾਰਟੀ ਵੱਲੋਂ ਇੱਕ ਪ੍ਰੋਜੈਕਟ ਦੇ ਲਈ ਜ਼ਮੀਨ ਐਕਵਾਇਰ ਕੀਤੀ ਗਈ। ਜ਼ਮੀਨ ਐਕਵਾਇਰ ਦਾ ਮੁਆਵਜ਼ਾ ਗਮਾਡਾ ਨੇ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਕੀਤਾ। ਉਸ ਜ਼ਮੀਨ ਦੇ ਵਿੱਚ, ਜਿਹੜੀ ਜ਼ਮੀਨ ਇਹਨਾਂ ਅਫਸਰਾਂ ਨੇ ਖਰੀਦੀ ਪਿੰਡਾਂ ਦੇ ਲੋਕਾਂ ਤੋਂ, ਬਾਕਰਪੁਰ ਤੇ ਨਾਲ ਦੇ ਪਿੰਡਾਂ ਤੋਂ, ਉੱਥੇ ਅਮਰੂਦਾਂ ਦੇ ਬੂਟੇ ਲਗਾ ਦਿੱਤੇ ਗਏ ਕਿ ਵੱਧ ਮੁਆਵਜ਼ਾ ਮਿਲੇਗਾ। ਸੋ ਫਲਦਾਰ ਦਰਖਤਾਂ ਦੀ ਕੀਮਤ ਬਾਗਬਾਨੀ ਵਿਭਾਗ ਵੱਲੋਂ ਤੈਅ ਕੀਤੀ ਜਾਣੀ ਸੀ। ਬਾਅਦ ਦੇ ਵਿੱਚ ਜ਼ਮੀਨ ਐਕਵਾਇਰ ਕਰ ਲਈ ਤੇ ਨਾਲ ਮੁਆਵਜ਼ਾ ਜਿਹੜਾ ਹੈ, ਫਲਦਾਰ ਬੂਟਿਆਂ ਦੀ ਸੂਚੀ ਤਿਆਰ ਕੀਤੀ ਗਈ, ਡਿਟੇਲ ਬਣਾਈ ਗਈ ਔਰ ਜ਼ਮੀਨ ਜਦੋਂ ਐਕਵਾਇਰ ਕੀਤੀ ਗਈ ਤਾਂ ਉੱਥੇ ਦੱਸਿਆ ਗਿਆ ਕਿ 4 ਤੋਂ 5 ਸਾਲ ਪਹਿਲਾਂ ਇੱਥੇ ਅਮਰੂਦਾਂ ਦਾ ਜਿਹੜਾ ਬਾਗ ਲੱਗਿਆ ਹੋਇਆ, ਇਸ ਕਰਕੇ ਮੁਆਵਜ਼ਾ ਕਾਫੀ ਬਣ ਗਿਆ, ਕਰੋੜਾਂ ਰੁਪਈਆਂ ਦਾ ਮੁਆਵਜ਼ਾ ਬਣ ਗਿਆ ਤੇ ਇਹ ਗਲਤ ਤਰੀਕੇ ਨਾਲ ਮੁਆਵਜ਼ਾ ਅਫਸਰਾਂ ਨੇ ਲੈ ਲਿਆ। ਵਿਜੀਲੈਂਸ ਨੇ ਇਹਦੇ ਸੰਬੰਧੀ ਕੁਝ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਬਾਅਦ ਦੇ ਵਿੱਚ ਉਹ ਮਾਮਲਾ ਜਿਹੜਾ ਸੀ, ਇਹਨਾਂ ਨੇ ਜਿਹੜਾ ਮੁਆਵਜ਼ਾ ਲਿਆ ਸੀ 137 ਕਰੋੜ ਰੁਪਏ, ਉਹ ਜਮ੍ਹਾਂ ਕਰਵਾ ਦਿੱਤਾ। ਫਿਰ ਹਾਈ ਕੋਰਟ ਤੋਂ ਬੇਲ ਮਿਲ ਗਈ ਔਰ ਦੋਸ਼ੀਆਂ ਨੇ ਮੁਆਵਜ਼ਾ ਪ੍ਰਾਪਤ ਕਰਨ ਦੇ ਲਈ ਗਮਾਡਾ ਵੱਲੋਂ ਐਕਵਾਇਰ ਕੀਤੀ ਜਾਣ ਵਾਲੀ ਜ਼ਮੀਨ, ਜਿੱਥੇ ਅਮਰੂਦਾਂ ਦੇ ਪੌਦੇ ਲਾਏ ਸਨ, ਉਹ ਜ਼ਮੀਨ ਲੋਕਾਂ ਤੋਂ ਲਈ, ਫਿਰ ਲੀਜ਼ ਕਰਾਈ ਇਹਦੀ ਤੇ ਫਿਰ ਇਸ ਤੋਂ 2000 ਤੋਂ ਲੈ ਕੇ 2500 ਦਰਖਤ ਦਿਖਾਏ ਗਏ ਇਹਦੇ ਵਿੱਚ। ਹਾਲਾਂਕਿ 1 ਏਕੜ ਦੇ ਵਿੱਚ 132 ਦਰਖਤ ਲੱਗਦੇ ਨੇ, ਲੇਕਿਨ 2500 ਦਰਖਤ ਦਿਖਾਏ ਗਏ। HOD ਜਿਹੜਾ ਹਾਰਟੀਕਲਚਰ ਡਿਪਾਰਟਮੈਂਟ ਦਾ ਜਸਪ੍ਰੀਤ ਸਿੰਘ ਹੈ, ਉਹਨੂੰ ਗ੍ਰਿਫਤਾਰ ਕੀਤਾ ਤਾਂ ਉਹਦੇ 'ਚ ਪਤਾ ਲੱਗਿਆ ਕਿ ਇਹ ਸਾਰਿਆਂ ਦੀ ਮਿਲੀ ਭੁਗਤੀ ਸੀ। ਸੋ ਫਲਾਂ ਦੇ ਪੌਦੇ ਜ਼ਿਆਦਾ ਮੁਆਵਜ਼ਾ ਲਿਆ ਗਿਆ। 2018 ਤੋਂ ਜ਼ਮੀਨ ਲੀਜ਼ ਤੇ ਲਈ ਗਈ, ਅਮਰੂਦਾਂ ਦੇ ਪੌਦੇ ਦਿਖਾਏ ਗਏ ਇਹਦੇ ਵਿੱਚ ਔਰ ਦੋ IAS ਅਧਿਕਾਰੀਆਂ ਸਮੇਤ 22 ਲੋਕਾਂ ਤੇ ਮੁਕੱਦਮਾ ਦਰਜ ਕੀਤਾ। ਰੈਵਨਿਊ ਵਿਭਾਗ ਦੇ ਕਈ ਅਧਿਕਾਰੀ ਵੀ ਇਹਦੇ 'ਚ ਗ੍ਰਿਫਤਾਰ ਹੋਏ। 137 ਕਰੋੜ ਰੁਪਏ ਦਾ ਟੋਟਲ ਇਹ ਘੋਟਾਲਾ ਸੀ ਔਰ ਵਿਜੀਲੈਂਸ ਨੂੰ ਜਦੋਂ ਇਹਦਾ ਪਤਾ ਲੱਗਾ, ED ਨੇ ਸਾਰੇ ਦਸਤਾਵੇਜ਼ ਲੈ ਲਏ ਕੇਸ ਦੀ ਪੜਤਾਲ ਕੀਤੀ, ਸਾਰੇ ਦੋਸ਼ੀ ਫੜੇ ਗਏ, ਕਰੋੜਾਂ ਰੁਪਏ ਅਦਾਲਤ ਦੇ ਵਿੱਚ ਜਮ੍ਹਾਂ ਕਰਾ ਕੇ ਫਿਰ ਇਹਨਾਂ ਨੇ ਜ਼ਮਾਨਤ ਹਾਸਲ ਕੀਤੀ। ਅੱਜ ਸਵੇਰ ਤੋਂ ਈਡੀ ਦੀ ਰੇਡ ਹੋਈ ਔਰ ਪਹਿਲਾਂ ਸੂਚਨਾ ਸੀ ਕਿ ਦਿੱਲੀ ਦੇ ਵਿੱਚ ਜਿਹੜਾ ਸ਼ਰਾਬ ਘੁਟਾਲੇ ਨੂੰ ਲੈ ਕੇ ਜਾਂਚ ਚੱਲ ਰਹੀ ਹੈ, ਕਿਉਂਕਿ ਵਰੁਣ ਰੂਜ਼ਮ ਆਈਏਐਸ ਅਧਿਕਾਰੀ ਨੇ, ਟੈਕਸ ਐਂਡ ਐਕਸਾਈਜ਼ ਐਂਡ taxation ਦੇ ਕਮਿਸ਼ਨਰ ਰਹੇ ਨੇ ਤੇ ਉਹਨਾਂ ਦੀ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਨਾਲ ਗ੍ਰਿਫਤਾਰੀ ਦੇ ਸਬੰਧ ਵਿੱਚ ਪੰਜਾਬ ਭਾਜਪਾ ਦਾ ਇੱਕ ਵਫਦ ਚੋਣ ਕਮਿਸ਼ਨ ਨੂੰ ਵੀ ਮੁਲਾਕਾਤ ਕਰ ਚੁੱਕਾ ਹੈ, ਮੰਗ ਰੱਖ ਚੁੱਕਾ ਹੈ ਕਿ ਪੰਜਾਬ ਦੀ ਐਕਸਾਈਜ਼ ਪਾਲਿਸੀ ਦੀ ਵੀ ਜਾਂਚ ਹੋਵੇ ਤੇ ਪੰਜਾਬ ਦੀ ਪਾਲਿਸੀ ਦਿੱਲੀ ਦੀ ਤਰਜ਼ ਦੇ ਉੱਤੇ ਬਣੀ ਹੈ ਤੇ ਇਸ ਪਾਲਿਸੀ ਦੇ ਵਿੱਚ ਕਰੋੜਾਂ ਰੁਪਏ ਦਾ ਜਿਹੜਾ ਘੁਟਾਲਾ ਹੋਇਆ ਹੈ। ਹੁਣ ਤੱਕ ਜਿਹੜੀ ਜਾਣਕਾਰੀ ਮਿਲੀ ਹੈ, 30 ਜਨਵਰੀ ਨੂੰ ਇਸ ਮਾਮਲੇ ਵਿੱਚ ਵਿਜੀਲੈਂਸ ਨੇ ਬਾਗਬਾਨੀ ਵਿਕਾਸ ਅਧਿਕਾਰੀ ਜਸਪ੍ਰੀਤ ਸਿੰਘ ਸਿੱਧੂ ਨੂੰ ਗ੍ਰਿਫਤਾਰ ਕੀਤਾ ਸੀ। 180 ਏਕੜ ਜ਼ਮੀਨ ਦੇ ਉੱਤੇ ਫਲਦਾਰ ਪੌਦਿਆਂ ਦਾ ਉਹਨਾਂ ਨੇ ਨਿਰੀਖਣ ਕੀਤਾ। ਜੇਐਸ ਸਿੱਧੂ ਐਚਡੀਓ, ਉਹਨਾਂ ਵੱਲੋਂ ਇਹ ਨਿਰੀਖਣ ਕੀਤਾ ਗਿਆ। ਕੇਵਲ ਇੱਕ ਵਾਰ ਉਹਨਾਂ ਨੇ ਜ਼ਮੀਨ ਤੇ ਜਾ ਕੇ ਦੌਰਾ ਕੀਤਾ ਔਰ ਖਸਰਾ ਨੰਬਰ 207 ਦੇ ਸੰਬੰਧਿਤ ਇੱਕ ਰਿਪੋਰਟ ਤਿਆਰ ਕੀਤੀ ਔਰ ਇਹਦੇ 'ਚ ਗਮਾਡਾ ਦੀ ਸਰਵੇਖਣ ਸੂਚੀ ਦਾ ਵੱਖਰੇ ਤੌਰ ਤੇ ਦਿਖਾਇਆ ਗਿਆ ਔਰ ਇਹਦੀਆਂ ਫੋਟੋ ਕਾਪੀਆਂ ਵੀ ਪ੍ਰਾਪਤ ਹੋਈਆਂ। ਔਰ ਇਸੇ ਸੰਬੰਧੀ ਅਮਰੂਦਾਂ ਦੇ ਬਾਗ ਦਾ ਜਿਹੜੀ ਜਾਣਕਾਰੀ, ਤਬਦੀਲੀ, ਉਹਦਾ ਲੈਂਡ ਪੂਲਿੰਗ ਦਾ ਜਿਹੜਾ ਚੇਂਜ ਕੀਤਾ ਉਹਨੂੰ ਔਰ ਤੱਥਾਂ ਨੂੰ ਜਾਣਬੁੱਝ ਕੇ ਨਜ਼ਰਅੰਦਾਜ਼ ਕੀਤਾ। ਕਿਹਾ ਗਿਆ ਕਿ ਪੌਦਿਆਂ ਦੀ ਉਮਰ 4 ਤੋਂ 5 ਸਾਲ ਹੈ, ਵੱਧ ਮੁਆਵਜ਼ਾ ਲਿਆ ਗਿਆ। ਔਰ ਇਸੇ ਸੰਬੰਧੀ ਵਿਜੀਲੈਂਸ ਬਿਊਰੋ ਨੇ ਹੁਣ ਤੱਕ 21 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਇਸ ਮਾਮਲੇ ਦੇ ਵਿੱਚ। JS Johal, LAC Vaishali, HDO Bachittar Singh ਤੇ ਇੱਕ ਪਟਵਾਰੀ ਔਰ ਇਸ ਤੋਂ ਇਲਾਵਾ ਕੁਝ ਲਾਭਪਾਤਰੀਆਂ ਵੱਲੋਂ 100% ਮੁਆਵਜ਼ਾ ਰਾਸ਼ੀ ਜਮ੍ਹਾਂ ਕਰਾਉਣ ਦੀ ਪੇਸ਼ਕਸ਼ ਤੋਂ ਬਾਅਦ ਹਾਈ ਕੋਰਟ ਵੱਲੋਂ ਇਹਨਾਂ ਨੂੰ ਐਂਟੀਸਪੇਟਰੀ ਬੇਲ ਦਿੱਤੀ ਗਈ ਔਰ ਉਸ ਤੋਂ ਬਾਅਦ ਵਿਜੀਲੈਂਸ ਬਿਊਰੋ ਨੇ ਹਾਈ ਕੋਰਟ ਦੇ ਜ਼ਮਾਨਤ ਹੁਕਮਾਂ ਨੂੰ ਚੈਲੰਜ ਕੀਤਾ ਤੇ ਇਹ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚਿਆ। ਤੱਥਾਂ ਦੇ ਉੱਤੇ ਵਿਚਾਰ ਕਰਨ ਤੋਂ ਬਾਅਦ ਸੁਪਰੀਮ ਕੋਰਟ ਨੇ ਦੋਸ਼ੀਆਂ ਨੂੰ ਨੋਟਿਸ ਜਾਰੀ ਕੀਤਾ। ਹਾਈ ਕੋਰਟ ਨੇ ਵੱਖ-ਵੱਖ ਮਾਮਲਿਆਂ ਦੇ ਵਿੱਚ 72 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਜਮ੍ਹਾਂ ਕਰਾਈ ਹੈ ਤੇ ਹੁਣ ਤੱਕ 43 ਕਰੋੜ ਰੁਪਏ, 72 ਕਰੋੜ ਰੁਪਏ ਜਮ੍ਹਾਂ ਕਰਾਉਣ ਦੀ ਗੱਲ ਕਹੀ ਸੀ ਤੇ 42 ਕਰੋੜ ਰੁਪਏ, 43 ਕਰੋੜ ਰੁਪਏ ਜਮ੍ਹਾਂ ਕਰਾਏ ਜਾ ਚੁੱਕੇ ਨੇ। ਇਹ ਸ਼ਿਕਾਇਤ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਸਨ ਉਦੋਂ ਵੀ ਕੀਤੀ ਗਈ ਸੀ, ਲੇਕਿਨ ਇਹ ਵੱਟੇ ਖਾਤੇ ਪਾ ਦਿੱਤੀ ਗਈ। ਔਰ ਇਸੇ ਸੰਦਰਭ ਦੇ ਵਿੱਚ ਜਿਹੜੀ ਹੁਣ ਜਾਣਕਾਰੀ ਮਿਲੀ ਹੈ, ਪਟਿਆਲੇ ਦਾ ਸੀਏ ਜੋ ਡੀਸੀ ਫਿਰੋਜ਼ਪੁਰ ਦਾ ਸੀਏ ਹੈ, ਉਹਦੇ ਘਰ ਈਡੀ ਨੇ ਛਾਪਾਮਾਰੀ ਕੀਤੀ ਹੈ, ਪੈਰਾਮਿਲਟਰੀ ਫੋਰਸ ਉਹਨਾਂ ਦੇ ਨਾਲ ਹੈ। ਬਠਿੰਡੇ ਦੇ ਵਿੱਚ ਵੀ ਇੱਕ ਛਾਪਾਮਾਰੀ ਕੀਤੀ ਗਈ ਹੈ। ਇਸੇ ਤਰ੍ਹਾਂ ਹੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜਦੋਂ ਸਨ ਤਾਂ ਉਦੋਂ ਇਹ ਜ਼ਮੀਨ ਐਕਵਾਇਰ ਕੀਤੀ ਗਈ, ਪਿੰਡ ਦੇ ਲੋਕਾਂ ਤੋਂ ਜ਼ਮੀਨ ਲਈ ਗਈ, ਫਿਰ ਅਫਸਰਾਂ ਨੇ ਆਪਣੇ ਨਾਮ ਕਰਾਈ, ਫਿਰ ਉਹਦਾ ਮੁਆਵਜ਼ਾ ਲਿਆ ਗਿਆ। ਤੇ ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ ਕਿ ਅਫਸਰਾਂ ਨੇ ਜਿਹੜੀ ਜ਼ਮੀਨ ਸਾਡੇ ਤੋਂ ਲਈ ਉਹਦੇ ਤੇ ਅਮਰੂਦਾਂ ਦੇ ਬੂਟੇ ਲਾ ਦਿੱਤੇ ਗਏ, ਤੇ ਪਿੰਡਾਂ ਦੇ ਲੋਕਾਂ ਨੇ, ਉੱਥੋਂ ਨੇੜਲੇ ਲੋਕਾਂ ਨੇ ਵੀ ਆਖਿਆ ਕਿ ਅਸੀਂ ਵੀ ਬੂਟੇ ਲਾਉਣਾ ਚਾਹੁੰਦੇ ਹਾਂ, ਲੇਕਿਨ ਗਮਾਡਾ ਨੇ ਉਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ। ਉਹਨਾਂ ਨੂੰ ਲੱਗਿਆ ਕਿ ਜੇ ਇਹਨਾਂ ਨੇ ਬੂਟੇ ਲਾ ਲਏ ਤਾਂ ਕੱਲ੍ਹ ਨੂੰ ਬਾਗਬਾਨੀ ਡਿਪਾਰਟਮੈਂਟ ਤੋਂ ਸਰਵੇਖਣ ਕਰਾ ਕੇ ਇਹਨਾਂ ਨੂੰ ਵੱਧ ਮੁਆਵਜ਼ਾ ਦੇਣਾ ਪੈਣਾ ਹੈ। ਪਰ ਉਹ ਅਫਸਰਾਂ ਦੀ ਮਿਲੀ ਭੁਗਤ ਸੀ, ਗਮਾਡਾ ਦੇ ਅਧਿਕਾਰੀਆਂ ਦੀ ਮਿਲੀ ਭੁਗਤ ਸੀ, ਅਫਸਰਾਂ ਨੂੰ ਖੁਸ਼ ਕਰਨਾ ਸੀਗਾ। ਸੋ ਹੁਣ ਤੱਕ 72 ਕਰੋੜ ਰੁਪਏ ਰਕਮ ਜਮ੍ਹਾਂ ਕਰਾਉਣ ਦਾ ਇਹਨਾਂ ਨੂੰ ਹੁਕਮ ਦਿੱਤਾ ਗਿਆ ਸੀਗਾ ਬੇਲ ਦੇ ਲਈ। ਟੋਟਲ ਜਿਹੜਾ ਇਹ ਮਾਮਲਾ ਸੀ, 137 ਕਰੋੜ ਰੁਪਏ ਦੀ ਠੱਗੀ ਦਾ ਮਾਮਲਾ ਸੀ, ਮੁਆਵਜ਼ੇ ਦਾ ਮਾਮਲਾ ਸੀ, ਜਿਹਦੇ ਵਿੱਚੋਂ 72 ਕਰੋੜ ਰੁਪਏ ਸੁਪਰੀਮ ਕੋਰਟ ਨੇ ਆਖਿਆ ਕਿ ਜਮ੍ਹਾਂ ਕਰਾਓ। 43 ਕਰੋੜ ਰੁਪਏ ਜਮ੍ਹਾਂ ਕਰਵਾਏ ਗਏ ਨੇ ਅਫਸਰਾਂ ਵੱਲੋਂ ਤੇ ਉਹਨਾਂ ਦੀਆਂ ਧਰਮ ਪਤਨੀਆਂ ਨੂੰ ਜਿਹੜੀ ਜ਼ਮਾਨਤ ਮਿਲੀ ਹੈ। ਤੇ ਅੱਜ ED ਨੇ ਇਸ ਮਾਮਲੇ ਦੇ ਵਿੱਚ ਦੁਬਾਰਾ ਇੰਟਰਵੀਨ ਕੀਤਾ ਹੈ ਤੇ ਹੁਣ ਅਫਸਰਾਂ ਨੂੰ ਕਾਫੀ ਭਾਜੜਾਂ ਪਈਆਂ ਹੋਈਆਂ। ਗਮਾਡਾ ਦੇ ਅਧਿਕਾਰੀਆਂ ਦੀ ਜਿਹੜੀ ਮਿਲੀ ਭੁਗਤ ਹੈ, ਉਹ ਵੀ ਜੱਗ ਜ਼ਾਹਰ ਹੋ ਗਈ ਹੈ ਤੇ ਕਿਵੇਂ ਅਫਸਰ ਆਪਣੇ ਸੱਤਾ ਦੇ ਜ਼ੋਰ ਨਾਲ, ਆਪਣੀ ਕੁਰਸੀ ਦੇ ਜ਼ੋਰ ਨਾਲ, ਆਪਣੇ ਪਾਵਰ ਦੇ ਜ਼ੋਰ ਨਾਲ ਆਪ ਜ਼ਮੀਨਾਂ ਖਰੀਦ ਕੇ ਵੱਧ ਭਾਅ ਦੇ ਉੱਤੇ ਉਹਦਾ ਮੁਆਵਜ਼ਾ ਕਿਵੇਂ ਹਾਸਲ ਕਰਦੇ ਆ, ਇਹਦੀ ਇੱਕ ਜਿਉਂਦੀ ਜਾਗਦੀ ਜਿਹੜੀ ਤਸਵੀਰ ਹੈ, ਉਹ ਸਾਹਮਣੇ ਆਈ ਹੈ। ਹੁਣ ਦੇਖਣਾ ਹੋਏਗਾ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਹੈ ਕਿ ਅਸੀਂ ਇਮਾਨਦਾਰੀ ਵਾਲੇ ਕੰਮ ਕਰਦੇ ਹਾਂ ਤੇ ਹੁਣ ਇਸ ਇਮਾਨਦਾਰੀ ਵਾਲੇ ਕਿੱਸੇ ਦੇ ਵਿੱਚ ਕਿੰਨੀ ਕੁ ਇਮਾਨਦਾਰੀ ਸਾਹਮਣੇ ਆਏਗੀ, ਸੋ ਇਹ ਆਉਣ ਵਾਲਾ ਸਮਾਂ ਦੱਸੇਗਾ। ਸੋ ਮੈਨੂੰ Jasvinder Bitta ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ੍ਰੀ ਅਕਾਲ।